ਵੈਸੇ ਤਾਂ ਉਹਨਾਂ ਦਾ ਆਪ ਦਾ ਮੁੱਦਾ ਸਭ, ਇਲਜ਼ਾਮ ਲਗਾਣੇ ਬੜੇ ਆਸਾਨ ਹੈ। ਜਿਹੜੇ ਅੱਜ ਤੋੜਨ ਦੀਆਂ ਗੱਲਾਂ ਕਰ ਰਹੇ ਹੈ, ਕੱਲ੍ਹ ਤਾਂ ਹੀ ਮੇਰੇ ਖਿਆਲ 'ਚ ਇਹ ਲੋਕ ਬੀਜੇਪੀ ਦੇ ਨਾਲ ਸੀਗੇ, ਉਦੋਂ ਇਹਨਾਂ ਨੂੰ ਬੀਜੇਪੀ ਮਾੜੀ ਜਾਂ ਚੰਗੀ ਨਹੀਂ ਲੱਗਦੀ ਸੀਗੀ। ਅੱਜ ਇਹ ਵੀ ਆਪਣੀ ਕਮਜ਼ੋਰੀਆਂ ਜਦ ਤਾਈਂ ਨਹੀਂ ਦੇਖਣਗੇ ਸਾਹਿਬ, ਜਦ ਤਾਈਂ ਅਹਿਸਾਸ ਨਹੀਂ ਹੋਊਗਾ ਜਿਸ ਕਾਰਨ ਤੋਂ ਅੱਜ ਇਸ ਪੋਜੀਸ਼ਨ 'ਚ ਆਏ ਖੜੇ ਹੈ ਬੇਅਦਬੀਆਂ ਵਾਲੇ ਮਸਲੇ 'ਚ ਲੈ ਕੇ, ਉਦੋਂ ਤਾਈਂ ਇਹ ਮਸਲੇ ਦਾ ਆ ਜਿਹੜੇ 4 ਇਲੈਕਸ਼ਨ ਤੋਂ ਬਾਈਕਾਟ ਕੀਤਾ ਹੈ, ਕਿਉਂ? ਸਾਡੇ ਲੀਡਰ ਆਫ ਆਪੋਜੀਸ਼ਨ ਬੜੇ ਇਸ ਗੱਲ ਤੇ ਵੀ ਸੁਨੀਲ ਜਾਖੜ ਨੇ ਕੋਈ ਬੜੀ ਸਟ੍ਰੈਟਜੀ, ਬੀਜੇਪੀ ਦੀ ਸਟ੍ਰੈਟਜੀ ਦੇ ਤਹਿਤ ਹੈ ਵੀ ਵੋਟਾਂ ਆ ਜਾਣਗੀਆਂ। ਮੈਂ ਉਹਨਾਂ ਨੂੰ ਇੰਨੀ ਅਪੀਲ ਕਰੂੰਗਾ, ਬਾਜਵਾ ਸਾਹਿਬ, ਕੋਈ ਸਟ੍ਰੈਟਜੀ ਨਹੀਂ, ਸਟ੍ਰੈਟਜੀ ਉਹੀ ਹੈ ਬੀਜੇਪੀ ਦੀ ਵੀ ਤੇ ਅਕਾਲੀ ਦਲ ਦੀ ਜਿਹੜੀ ਤੁਹਾਡੀ ਹੈ। ਤੁਸੀਂ ਯੂਪੀ 'ਚ ਜਿਹੜੀਆਂ 9 ਸੀਟਾਂ ਕਿਉਂ ਨਹੀਂ ਲੜ ਰਹੇ, ਉਹਦਾ ਜਵਾਬ ਦੇ ਦਿਓ। ਉਹੀ ਉਹ ਸਟ੍ਰੈਟਜੀ ਅਕਾਲੀ ਦਲ ਦੀ ਹੈ ਕਿ ਦੋਨਾਂ ਨੂੰ ਦਿਸੀ ਜਾਂਦਾ, ਉਹਨਾਂ ਨੂੰ ਯੂਪੀ 'ਚ ਵੋਟਾਂ ਨਹੀਂ, ਇਹਨਾਂ ਨੂੰ ਇੱਥੇ ਵੋਟਾਂ ਨਹੀਂ। ਸੋ ਜਦੋਂ ਤਾਈਂ ਇਹ ਦੂਜਿਆਂ ਤੇ ਇਲਜ਼ਾਮ ਲਾਉਂਦੇ ਰਹਿਣਗੇ, ਆਪਣੇ ਅੰਦਰ ਨਹੀਂ ਝਾਕਦੇ, ਸਿਰਫ ਪੋਲੀਟੀਕਲੀ ਤਾਂ ਉਹਨਾਂ ਨੂੰ ਨੁਕਸਾਨ ਹੋ ਵੀ ਰਿਹਾ, ਵੀ ਪੰਜਾਬ ਦਾ ਨੁਕਸਾਨ ਵੀ ਉਹਦੇ ਅੰਦਰ ਸ਼ਾਮਿਲ ਹੈ ਸਾਹਿਬ। Because Shiromani Akali Dal ਜਿਹਦੇ ਉਹ ਲੀਡਰ ਹੈ, ਉਹਦਾ ਪੰਜਾਬ ਦੀ ਪੋਲੀਟੀਕਲ ਸਿਨਾਰੀਓ ਦੇ ਅੰਦਰ, ਪੰਜਾਬ ਦੀ ਸੋਸ਼ਲ ਲਾਈਫ ਦੇ ਅੰਦਰ, ਪੰਜਾਬ ਦੀ ਭਾਈਚਾਰਕ ਸਾਂਝ ਤੇ ਅਮਨ ਸ਼ਾਂਤੀ ਦੇ ਅੰਦਰ ਬਹੁਤ ਅਹਿਮ ਰੋਲ ਹੈ ਸਾਹਿਬ। ਸਾਰੇ ਕਹਿ ਦਿੰਦੇ ਆ ਇੱਕ ਰੀਜਨਲ ਪਾਰਟੀ ਹੈ ਜੀ, it's not just a regional party, it can not be compare ਕਿਸੇ ਹੋਰ ਰੀਜਨਲ ਪਾਰਟੀ ਜੇਜੇਪੀ ਨਾਲ ਤਾਂ ਨਹੀਂ ਕੰਪੇਅਰ ਕਰ ਸਕਦੇ, because Shiromani Akali Dal ਦੇ ਨਾਲ ਪੰਥ ਦੀ ਮੋਹਰ ਲੱਗੀ ਹੋਈ ਹੈ ਸਾਹਿਬ। ਉਹਦੀ ਸੰਰਚਨਾ ਅਕਾਲ ਤਖਤ ਸਾਹਿਬ ਤੇ ਹੋਈ ਸੀਗੀ, ਉਹਦੀ ਸੋਚ ਉੱਥੋਂ ਨਿਕਲੀ ਹੈ, ਉਹਦੇ ਮਗਰ ਅਕਾਲ ਤਖਤ ਸਾਹਿਬ ਦਾ ਤਾਕਤ ਉਹਨਾਂ ਦੇ ਮਗਰ ਹੈ। ਉਹ ਲੋਕ ਇੱਕ ਪਲੇਟਫਾਰਮ ਹੈ ਸ਼੍ਰੋਮਣੀ ਅਕਾਲੀ ਦਲ, ਜਿਹਦੇ ਉੱਤੇ ਹਰ ਕਿਸਮ ਦਾ ਜਿਹੜਾ ਸਿੱਖ ਭਾਈਚਾਰੇ ਦੇ ਲੋਕ ਹੈ, ਜਿਹੜੇ ਵੈਸੇ ਹਿੰਦੁਸਤਾਨ ਦੇ ਅੰਦਰ ਚਾਹੇ ਮਾਈਨੋਰਿਟੀ ਕਮਿਊਨਿਟੀ ਹੋਵੇ, ਪਰ ਅੱਜ ਇੱਥੇ ਪੰਜਾਬ ਦੇ ਅੰਦਰ ਜਦੋਂ ਮੈਜੋਰਿਟੀ ਹੈ ਤੇ ਉਹਨਾਂ ਦੀ ਭਾਵਨਾਵਾਂ ਵਿਅਕਤ ਕਰਨ ਦਾ ਇੱਕ ਚੈਨਲ ਹੈ। ਗਰਮ ਖਿਆਲ ਦਾ, ਨਰਮ ਖਿਆਲ ਦਾ, ਗਾਂਹ ਵਧੂ, ਪੁਰਾਣੇ ਕਿਸਮ ਦੇ ਲੋਕ, ਪੁਰਾਣੀ ਸੋਚ ਦੇ ਲੋਕ, ਸਾਰਿਆਂ ਨੂੰ ਆਪਣੀ ਗੱਲ ਦਾ ਹੱਕ ਹੈ। ਇੱਕ ਪ੍ਰੈਸ਼ਰ ਕੁੱਕਰ ਦੇ ਅੰਦਰ ਜਿਸ ਤਰ੍ਹਾਂ ਰਿਲੀਜ਼ ਕਰਨ ਵਾਸਤੇ ਵਾਲਵ ਹੁੰਦਾ ਹੈ, ਸੀਟੀ ਜਿਹੜੀ ਵੱਜਦੀ ਹੈ, ਉਹ ਰਿਲੀਜ਼ ਐਵਰੀਬਾਡੀ, ਉਹਨਾਂ ਨੂੰ ਇੱਕ ਮੌਕਾ ਉੱਥੇ ਆਪਣੀ ਭਾਵਨਾ ਵਿਅਕਤ ਕਰਨ ਦਾ। ਜੇ ਨਹੀਂ ਕਰੋਗੇ ਸਾਹਿਬ ਤਾਂ ਪੰਜਾਬ ਦੇ ਹਾਲਾਤ ਤਾਂ ਪਹਿਲਾਂ ਹੀ ਵਿਗੜੇ ਸਾਹਿਬ। ਇਹ ਕੋਈ ਜ਼ਰੂਰੀ ਨਹੀਂ ਵੀ ਉਹਨਾਂ ਨੂੰ ਕੋਈ ਸੀਟ ਆਵੇ ਨਾ ਆਵੇ, ਕ੍ਰੈਡੀਬਲ ਲੀਡਰਸ਼ਿਪ ਅਕਾਲੀ ਦਲ ਦੀ, ਸ਼੍ਰੋਮਣੀ ਅਕਾਲੀ ਦਲ ਦੀ ਬਣੀ ਰਵੇ, ਜਿੱਥੇ ਸੰਗਤ ਨੂੰ, ਸਿੱਖ ਭਾਈਚਾਰੇ ਨੂੰ ਯਕੀਨ ਹੋਵੇ ਵੀ ਆ ਸਾਡੀ ਮਿਨੋਰਿਟੀ ਦੀ ਭਾਵਨਾਵਾਂ ਜਾ ਕੇ ਮਜ਼ਬੂਤੀ ਨਾਲ ਰੱਖ ਸਕੂਗਾ, ਆ ਜਾ ਕੇ ਸ਼ਾਮ ਨੂੰ ਰਾਤ ਦੇ ਹਨੇਰੇ ਦੇ ਅੰਦਰ ਜਾ ਕੇ ਮੁੱਖ ਮੰਤਰੀ ਦੇ ਪੈਰਾਂ 'ਚ ਨਹੀਂ ਡਿੱਗ ਪਊਗਾ, ਭੇਸ ਬਦਲ ਕੇ ਨਾ ਜਾ ਵੜੇ, ਆ ਜਾ ਕੇ ਪ੍ਰਧਾਨ ਮੰਤਰੀ ਦੇ ਗੋਡਿਆਂ 'ਚ ਨਾ ਡਿੱਗ ਪਵੇ, ਪੰਜਾਬ ਦੀ ਗੱਲ ਮਜ਼ਬੂਤੀ ਨਾਲ ਰੱਖ ਸਕੇ, ਉਹਦਾ ਹੱਲ ਕਰਾਉਣ ਦੀ ਕੋਸ਼ਿਸ਼ ਕਰੇ। ਉਦੋਂ ਤਾਈਂ ਮੈਂ ਸਮਝਦਾ ਪੋਲੀਟੀਕਲੀ ਗੱਲ ਛੱਡੋ ਸਾਹਿਬ, ਉਹਨਾਂ ਦੀ ਜਿਹੜੀ ਇੰਪੋਰਟੈਂਸ ਹੈ ਸੀਟਾਂ ਨਾਲ ਨਹੀਂ ਮਾਪੀ ਜਾ ਸਕਦੀ। ਉਹ ਹੈ ਪੰਥ ਦੀ ਨੁਮਾਇਆ ਜਮਾਤ ਹੈ ਉਹ, ਪੰਜਾਬ ਦੀ ਸਟੈਬਿਲਿਟੀ। ਮੈਂ ਬਾਰੀ-ਬਾਰੀ ਕਹਿੰਦਾ, ਜਿਵੇਂ ਉਹਨੂੰ ਸੇਫਟੀ ਵਾਲਵ ਦੀ ਗੱਲ ਕਰਦੇ ਆ ਪ੍ਰੈਸ਼ਰ ਕੁੱਕਰ ਦਾ, ਪੇਂਡੂ ਖੇਤਰ ਦੇ ਅੰਦਰ ਜਿਸ ਤਰ੍ਹਾਂ ਗੱਲ ਕਰਦੇ ਆ ਨਾ, ਪਤੰਗ ਦੇ ਪੂਛ ਬੰਨ੍ਹਦੇ ਹੁੰਦੇ ਆ, ਉਹਨੂੰ ਕੀ ਕਹਿੰਦੇ? ਲੰਗਰ। ਲੰਗਰ ਜਹਾਜ਼ ਦਾ ਵੀ ਹੁੰਦਾ ਵੀ ਜਦੋਂ ਖੜਦੇ ਆ ਤਾਂ ਉਹਨੂੰ ਕਿਤੇ ਡੋਲ ਨਾ ਜਾਵੇ, ਤੇ ਪਤੰਗ ਵੀ ਜ਼ੋਰ ਦੀ ਹਵਾ ਆ ਕੇ ਲੱਗੇ ਕਿਤੇ ਡੋਲ ਨਾ ਜਾਵੇ, ਸਟੈਬਿਲਿਟੀ ਆ ਉਹ ਲੰਗਰ ਹੈ ਸਾਹਿਬ ਪੰਜਾਬ ਦਾ। ਇਸ ਕਰਕੇ ਮੇਰਾ ਮੰਨਣਾ ਹੈ ਵੀ ਆ ਛੀਂਟੇਬਾਜ਼ੀ ਛੱਡਣ, ਆਪਣੇ ਪੈਰਾਂ ਤੇ ਹੋਣ ਦੀ ਕੋਸ਼ਿਸ਼ ਕਰਨ, ਕੋਈ ਇਹਦੇ ਅੱਜ ਹਾਲਾਤ ਨੂੰ ਦੇਖ ਲੈਣ ਵੀ ਕਿਹਨਾਂ ਹਾਲਾਤਾਂ ਦੇ ਵਿੱਚ ਇਹਨਾਂ ਦਾ ਹਾਲ ਬਣਿਆ, ਕਿਉਂ ਹਾਲ ਬਣਿਆ, ਕਿਉਂਕਿ ਇਹਨਾਂ ਨੇ ਦੂਜਿਆਂ ਤੇ ਛੀਂਟਾਕਸ਼ੀ ਕਰਦੇ ਰਹੇ, ਆਪਦੇ ਪੀੜ੍ਹੀ ਦੇ ਹੇਠਾਂ ਸੋਟਾ ਮਾਰਿਆ ਨਹੀਂ। ਜੇ ਲਾਉਂਦਾ ਤਾਂ ਪਤਾ ਲੱਗ ਜਾਂਦਾ।